ਬਾਬੇ, ਤੁਹਾਡੇ ਨਾਲ ਸਿਰਫ 10 ਮਿੰਟ ਮੈਂ ਗੱਲਬਾਤ ਕਰਨੀ ਹੈ। ਕੈਪਸ਼ਨ 'ਚ ਮੈਂ ਤੁਹਾਡਾ ਦੱਸਤਾ ਵੀ ਆਪਾਂ ਗੱਲਬਾਤ ਮੈਂ ਕਿਹੜੇ ਮੁੱਦੇ ਤੇ ਕਰਨੀ ਹੈ। ਤੇ ਕਿਸੇ ਬੰਦੇ ਨੇ ਨਾ ਭਾਈ ਅੰਮ੍ਰਿਤਪਾਲ ਸਿੰਘ ਦੇ ਵਿਰੁੱਧ ਕੋਈ ਅਰਜ਼ੀ ਪਾਈ ਸੀ ਵੀ ਉਹਨਾਂ ਦੀ ਐਮਪੀ ਮੈਂਬਰਸ਼ਿਪ ਰੱਦ ਹੋਣੀ ਚਾਹੀਦੀ ਆ, ਠੀਕ ਆ ਕਿ ਨਹੀਂ? ਤੇ ਇਹ ਜਾਣ ਕੇ ਬੜੀ ਖੁਸ਼ੀ ਹੋਈ ਆ ਸਿੰਘੋ, ਬੜੀ ਖੁਸ਼ੀ ਹੋਈ ਆ, ਠੀਕ ਆ ਕਿ ਨਹੀਂ? ਸੁਪਰੀਮ ਕੋਰਟ ਨੇ ਜਿਹੜਾ ਭਾਈ ਸਾਹਿਬ ਦੇ ਹੱਕ ਦੇ ਵਿੱਚ ਫੈਸਲਾ ਸੁਣਾਇਆ ਤੇ ਜਿਹੜੇ ਬੰਦੇ ਨੂੰ ਅਰਜ਼ੀ ਪਾਈ ਸੀ ਉਹਦਾ ਧੰਨਵਾਦ ਕਰਕੇ ਕਿਹਾ ਵੀ ਇਹਦੇ ਵਿੱਚ ਕੁਝ ਨਹੀਂ ਹੈਗਾ, ਬਿਲਕੁਲ ਵੀ ਇਹਦੇ ਵਿੱਚ ਕੁਝ ਨਹੀਂ ਹੈਗਾ। ਤੇ ਭਾਈ ਸਾਹਿਬ ਨੂੰ ਜਿਹੜੀ ਸੁਪਰੀਮ ਕੋਰਟ ਵੱਲੋਂ ਵੀ ਜਿਹੜੀ ਬਹੁਤ ਵਧੀਆ ਰਾਹਤ ਮਿਲੀ ਆ, ਵੀ ਉਹ ਹੈ ਹੀ ਕੁਝ ਨਹੀਂ ਸੀ, ਤਾਂ ਐਵੇਂ ਬਸ ਪਾਈ ਜਾਂਦੇ ਸੀ ਵੀ ਉਹਨਾਂ ਦੀ ਮੈਂਬਰਸ਼ਿਪ ਰੱਦ ਹੋਵੇ, ਹੈ ਉਹ ਐਮਪੀ ਦੇ ਅਹੁਦੇ ਤੋਂ ਹਟਣੇ ਚਾਹੀਦੇ ਨੇ, ਉਹਨਾਂ ਨੇ ਆਹ ਕੀਤਾ, ਉਹਨਾਂ ਨੇ ਆਹ ਕੀਤਾ ਚੋਣਾਂ ਦੌਰਾਨ, ਠੀਕ ਹੈ ਕਿ ਨਹੀਂ? ਉਹ ਬੰਦੇ ਦਾ ਤੁਹਾਨੂੰ ਪਤਾ ਵੀ ਹੋਣਾ ਸ਼ਾਇਦ ਸਾਰਿਆਂ ਨੂੰ, ਠੀਕ ਹੈ ਕਿ ਨਹੀਂ? ਤੇ ਪਰ ਬੜਾ ਵਧੀਆ ਹੋਇਆ, ਬੜਾ ਖੁਸ਼ੀ ਵਾਲਾ ਕੰਮ ਹੋਇਆ, ਠੀਕ ਹੈ ਕਿ ਨਹੀਂ? ਚੜ੍ਹਦੀ ਕਲਾ ਵਾਲਾ ਕੰਮ ਕਿ ਹੋਇਆ। ਤੇ ਸੁਪਰੀਮ ਜਿਹੜੀ ਕੋਰਟ ਆ ਉਹਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਬੜਾ ਵਧੀਆ ਫੈਸਲਾ ਸੁਣਾਇਆ, ਠੀਕ ਹੈ ਕਿ ਨਹੀਂ? ਕਿਉਂਕਿ ਜਿਹੜੇ ਵਿਹਲੇ ਬੰਦੇ ਹੁੰਦੇ ਉਹਨਾਂ ਨੂੰ ਕੰਮ ਤਾਂ ਹੁੰਦਾ ਨਹੀਂ, ਉਹ ਕੁਛ ਨਾ ਕੋਈ ਕੁਛ ਪਾਸੋਂ ਕਰਦੇ ਹੀ ਰਹਿੰਦੇ ਆ। ਤੇ ਪਰ ਸੁਪਰੀਮ ਕੋਰਟ ਨੇ ਬੜਾ ਵਧੀਆ ਉਹਨਾਂ ਦੇ ਭਾਈ ਸਾਹਿਬ ਦੇ ਹੱਕ ਦੇ ਵਿੱਚ ਫੈਸਲਾ ਸੁਣਾਤਾ, ਠੀਕ ਹੈ ਕਿ ਨਹੀਂ? ਤੇ ਜਿਹੜੇ ਬੰਦੇ ਨੇ ਉਹ ਅਰਜ਼ੀ ਲਗਾਈ ਸੀ, ਠੀਕ ਹੈ ਕਿ ਨਹੀਂ, ਤੇ ਉਹਦਾ ਵੀ ਧੰਨਵਾਦ ਕੀਤਾ, ਕਹਿੰਦੇ ਵੀ ਕੁਛ ਨਹੀਂ ਹੈਗਾ ਇਹਦੇ 'ਚ, ਉਹ ਹੀ ਰੱਦ ਕਰਤੀ ਜਾਂਦੀ। ਬਹੁਤ ਵਧੀਆ ਫੈਸਲਾ ਸੁਣਾਇਆ ਬਾਬੇ, ਉਹ ਨਜ਼ਾਰਾ, ਠੀਕ ਹੈ ਕਿ ਨਹੀਂ? ਮੈਂ ਆਖਿਆ ਮੇਰੇ ਕੋਲ ਟਾਈਮ ਤਾਂ ਨਹੀਂ ਹੈਗਾ ਸੀ ਬਾਬੇ ਉਹ ਲਾਈਵ ਹੋਣ ਲਈ, ਪਰ ਮੈਂ ਟਾਈਮ ਚੋਂ ਟਾਈਮ ਕੱਢ ਕੇ ਮੈਂ ਕਿਹਾ ਵੀ ਬਾਬਿਆਂ ਨਾਲ 5-7 ਮਿੰਟ ਗੱਲ ਜ਼ਰੂਰ ਕਰਨੀ ਆ। ਦਿਨੇਸ਼ ਕਪੂਰ ਸ਼ੇਅਰ ਕਰ ਦੇ, ਜੱਗੇ ਚੌਧਰੀ ਤੂੰ ਵੀ ਸ਼ੇਅਰ ਕਰ ਦੇ। ਆਹ ਸਹੀ ਗੱਲ ਆ ਜੱਗੇ ਚੌਧਰੀ, ਸਹੀ ਗੱਲ ਆ, ਸਹੀ ਗੱਲ ਆ। ਸਾਨੂੰ ਪੂਰੀ ਖੁਸ਼ੀ ਆ, ਠੀਕ ਹੈ ਕਿ ਨਹੀਂ? ਅਸੀਂ ਪੂਰੇ ਖੁਸ਼ ਆ। ਹਾਂ, ਸਹੀ ਗੱਲ ਆ, ਸਹੀ ਗੱਲ ਆ। ਸੁਖਮੰਦਰ ਦੋਦੇ ਵਾਲਾ ਕੀ ਹਾਲ ਆ? ਸੱਚ ਦੀ ਜਿੱਤ ਹੋਈ ਬਾਈ, ਬਿਲਕੁਲ ਬਿਲਕੁਲ। ਮੈਂ ਨਾ ਸੱਚ ਦੀ ਜਿੱਤ ਹੋਈ, ਬਹੁਤ ਵਧੀਆ ਹੋਇਆ, ਚੜ੍ਹਦੀ ਕਲਾ ਹੋਇਆ। ਮੈਂ ਨਾ ਬਹੁਤ ਸੋਹਣਾ ਸੁਪਰੀਮ ਮਤਲਬ ਕਿ ਕੋਰਟ ਨੇ ਜਿਹੜਾ ਫੈਸਲਾ ਸੁਣਾਇਆ ਹੈ। ਐਵੇਂ ਹੀ ਭੱਜਿਆ ਫਿਰਦਾ, ਮੈਂ ਐ ਕਰਾ ਦੂੰ, ਮੈਂ ਉਹ ਕਰਾ ਦੂੰ, ਮੈਂ ਆਹ ਕਰ ਦੇਣਾ, ਮੈਂ ਉਹ ਕਰ ਦੇਣਾ। ਜਿਹੜੇ ਵਿਹਲਾ ਹੋਵੇ ਮਨ ਸ਼ੈਤਾਨ ਦਾ ਘਰ, ਠੀਕ ਹੈ ਕਿ ਨਹੀਂ? ਤੇ ਬੜਾ ਚੜ੍ਹਦੀਆਂ ਕਲਾ ਵਾਲਾ ਕੰਮ ਕੀਤਾ ਬਾਬੇ, ਬੜਾ ਚੜ੍ਹਦੀਆਂ ਕਲਾ ਵਾਲਾ ਕੰਮ ਕੀਤਾ। ਸੁਪਰੀਮ ਕੋਰਟ ਦਾ ਬੜਾ ਧੰਨਵਾਦ ਕਰਦੇ ਆ, ਠੀਕ ਹੈ ਕਿ ਨਹੀਂ? ਤੇ ਆ ਮੈਂ ਹੁਣ ਹੀ ਖਬਰ ਪੜ੍ਹੀ ਸੀ ਤੇ ਮੈਂ ਕਿਹਾ ਚਲੋ ਆਪਾਂ ਬਾਬਿਆਂ ਨਾਲ ਵੀਰਾਂ ਨਾਲ ਲਾਈਵ ਹੋ ਕੇ ਤੇ ਆਪਾਂ ਗੱਲ ਕਰ ਲਈਏ। ਕਰਨੀ ਮੈਂ ਤੁਹਾਡੇ ਨਾਲ ਸਿਰਫ 5 ਮਿੰਟ ਗੱਲ ਹੀ ਆ, ਠੀਕ ਹੈ ਨਾ? ਤੁਹਾਨੂੰ ਤਾਂ ਵੀ ਟਾਈਮ ਚੋਂ ਟਾਈਮ ਕੱਢ ਕੇ ਮੈਂ ਕਿਹਾ ਵੀਰਾਂ ਨਾਲ ਜ਼ਰੂਰ ਗੱਲਬਾਤ ਕਰੀਏ, ਠੀਕ ਹੈ ਕਿ ਨਹੀਂ? ਇਹ ਮੈਂ ਵੀਡੀਓ ਤੇ ਬਾਬੇ ਮੈਂ ਲਾਈਵ ਹੋ ਗਿਆ, ਹੁਣ Video ਵੇਖਿਆ ਜੇ ਤੁਸੀਂ। ਜਿਹੜੇ ਬੰਦੇ ਆਪਣੇ ਵਿਰੋਧੀ ਆ, ਉਹ Video ਵੇਖੀ ਕਿਵੇਂ ਚੱਕ ਚੱਕ ਕੇ ਤੋੜ ਮਰੋੜ ਕੇ ਤੇ ਐਂ ਕਰਕੇ ਪਾਉਂਦੇ, ਐਂ ਪਾਉਂਦੇ ਆ, ਕੋਈ ਪਰਵਾਹ ਹੀ ਨਹੀਂ ਜੱਟੋ, ਜਿੱਥੇ ਮਰਜ਼ੀ ਜਿਵੇਂ ਮਰਜ਼ੀ ਪਾਉਣੀ Video ਪਾਓ, ਠੀਕ ਹੈ ਕਿ ਨਹੀਂ? ਐਂ ਹੀ ਚੱਲਾਂਗੇ, ਠੀਕ ਹੈ ਕਿ ਨਹੀਂ? ਤੇ ਜੋ ਮਰਜ਼ੀ ਕਰੀ ਚੱਲੋ। ਬਾਬੇ ਕਰ ਦੋ ਸ਼ੇਅਰ ਮੇਰੇ ਭਰਾ ਦਿਨੇਸ਼, ਮਾਰ ਸ਼ੇਅਰ ਵਾਲੇ ਉਂਗਲ, ਸ਼ੇਅਰ ਵਾਲਾ ਗੇਅਰ ਆ ਨਾ ਜਿਹੜਾ, ਪਾ ਦੇ ਟਾਪ। ਜੱਗੇ ਤੂੰ ਵੀ ਪਾ ਦੇ। ਭਰਾ ਜੁੜੇ ਆ ਸਾਡੇ ਨਾਲ ਜਿਹੜੇ ਵੀਰ ਸਾਡੇ, ਮਾੜਾ ਨੱਪ ਕੇ ਰੱਖੋ ਗਿੱਲੀ, ਕੋਈ ਚੱਕਰ ਨਹੀਂ। ਉਹ ਲੱਭ ਲੈਣ ਮੁੱਦੇ, ਕੋਈ ਚੱਕਰ ਨਹੀਂ, ਲੱਭੀ ਫਿਰਨ ਮੁੱਦੇ, ਜੋ ਮਰਜ਼ੀ ਕਰਨ, ਪਰਵਾਹ ਹੀ ਨਹੀਂ ਕਿਸੇ ਦੀ ਜੀ, ਕੋਈ ਪਰਵਾਹ ਨਹੀਂ। ਠੀਕ ਹੈ ਕਿ ਨਹੀਂ? ਅਸੀਂ ਐਂ ਕਰ ਦਾਂਗੇ, ਅਸੀਂ ਇਉਂ ਕਰ ਦਾਂਗੇ। ਚਲੋ ਹੁਣ 4 ਦਿਨ ਸੌਖੇ ਲੰਘ ਜਾਣਗੇ, ਬਹਿ ਜਾਣਗੇ ਟਿਕ ਕੇ, ਠੀਕ ਹੈ ਕਿ ਨਹੀਂ? ਉਹਨੇ ਆਖਿਆ ਹੋਣਾ ਮੈਨੂੰ ਵੀ ਦਬਾ ਦਬ ਹਾਰ ਪਏ ਜਾਣ, ਵੀ ਮੇਰੀ ਬੱਲੇ ਬੱਲੇ ਹੋ ਜੇ, ਮੈਂ ਕਰਾਤਾ, ਮੈਂ ਉਹ ਕਰਾਤਾ। ਤੇ ਹੁਣ ਮੈਂ ਫੈਸਲਾ ਸੁਣਿਆ ਸੀ, ਹੁਣ ਚੱਲ ਰਿਹਾ ਸੀ, ਮੈਂ ਕਿਹਾ ਚਲੋ ਬਾਬਿਆਂ ਨਾਲ ਲਾਈਵ ਹੋ ਕੇ ਗੱਲਾਂ ਬਾਤਾਂ ਕਰ ਆਈਏ ਦੋ ਚਾਰ, ਠੀਕ ਹੈ ਕਿ ਨਹੀਂ? ਚੰਗੀ ਖੁਸ਼ੀ ਦੀ ਗੱਲ ਆ, ਚਲੋ ਬਹੁਤ ਵਧੀਆ ਫੈਸਲਾ ਸੁਣਾਇਆ। ਕਰਤੇ ਕਰਤੇ, ਠੀਕ ਹੈ ਨਾ ਬਾਬਿਓ? ਕਾਫੀ ਦਿਨ ਬਿਜੀ ਰਿਹਾ ਯਾਰ ਮੈਂ ਪਿੱਛੇ ਜੇ, ਕਾਫੀ ਦਿਨ ਬਿਜੀ ਰਿਹਾ, ਲਾਈਵ ਆਇਆ ਨਹੀਂ ਗਿਆ ਤੇ ਆ ਮੈਂ ਸਪੈਸ਼ਲ ਆਇਆ ਵੇਖ ਕੇ, ਮੈਂ ਕਿਹਾ ਵੀ ਹੁਣ ਲਾਈਵ ਆਉਣਾ ਭਾਵੇਂ ਜੋ ਮਰਜ਼ੀ ਹੋ ਜੇ, ਠੀਕ ਹੈ ਕਿ ਨਹੀਂ? ਮੈਂ ਕਿਹਾ ਹੁਣ 5-7 ਮਿੰਟ ਜ਼ਰੂਰ ਲਾਈਵ ਆਉਣਾ, ਮੈਂ ਗੱਲ ਜ਼ਰੂਰ ਕਰਨੀ ਆ ਸਾਰੇ ਭਰਾਵਾਂ ਨਾਲ। ਉਹ ਮੈਨੂੰ ਲੱਗਦਾ ਆਪਣਾ ਬਾਬਾ ਇੱਕ ਹੋਰ ਆ ਗਿਆ, ਉਹ ਵੇ ਆ ਚੁੰਡ ਤੇ ਆ ਗਿਆ ਵਾਲੇ ਪਾਸੇ ਇੱਕ ਹੋਰ ਸਿੰਘ ਆਪਣਾ ਨਾਲ। ਠੀਕ ਹੈ ਨਾ? ਬਹੁਤ ਵਧੀਆ ਫੈਸਲਾ ਸੁਣਾਇਆ ਉਹਨਾਂ ਨੇ, ਅਰਜ਼ੀਆਂ ਪਾਈਆਂ ਹਾਈ ਕੋਰਟ 'ਚ, ਠੀਕ ਹੈ ਕਿ ਨਹੀਂ? ਇਹਦੀ ਮੈਂਬਰਸ਼ਿਪ ਆ ਜਿਹੜੀ ਉਹ ਰੱਦ ਹੋਣੀ ਚਾਹੀਦੀ ਹੈ, ਇਹ ਮੈਂਬਰ ਪਾਰਲੀਮੈਂਟ ਨਹੀਂ ਬਣਨਾ ਚਾਹੀਦਾ, ਇਹਨੂੰ ਹਟਾਉਣਾ ਚਾਹੀਦਾ, ਬੜਾ ਕੁਝ ਢੋਂਗ ਰਚਾਏ। ਪਰ ਸੁਪਰੀਮ ਕੋਰਟ ਨੇ ਬਹੁਤ ਵਧੀਆ ਜਿਹੜਾ ਆਪਣਾ ਭਾਈ ਸਾਹਿਬ ਦੇ ਹੱਕ ਦੇ ਵਿੱਚ ਜਿਹੜਾ ਫੈਸਲਾ ਸੁਣਾਇਆ, ਤੇ ਬਹੁਤ ਵਧੀਆ ਕੀਤਾ ਉਹਨਾਂ ਨੇ। ਸਹੀ ਗੱਲ ਆ। ਬਲਜਿੰਦਰ ਸਿੰਘ ਦਿਓਲ, ਬਲਜਿੰਦਰ ਸਿੰਘ ਦਿਓਲ ਵੀ ਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਬਲਜਿੰਦਰ ਦਿਓਲ, ਕੀ ਹਾਲ ਈ? ਠੀਕ ਹੈ? ਚੜ੍ਹਦੀਆਂ ਕਲਾ, ਚੜ੍ਹਦੀਆਂ ਕਲਾ। ਮਾਰ ਦੋ ਸ਼ੇਅਰ ਵਾਲੇ ਤੇ ਮਾੜਾ ਜਿਹਾ ਮੁੱਕੀ, ਨੱਪੀ ਆਇਆ ਜੇ, ਹੁਣ ਸ਼ੇਅਰ ਨਹੀਂ ਰੁਕਣੇ ਚਾਹੀਦੇ, ਠੀਕ ਹੈ ਕਿ ਨਹੀਂ?
ਹੁਣ ਇਹਨਾਂ ਨੂੰ ਆਖਿਆ ਜੇ ਕਿਸੇ ਹੋਰ ਪਾਸੇ ਅਰਜ਼ੀ ਲਾ ਦਿਆ ਜੇ ਹੁਣ, ਠੀਕ ਹੈ ਨਾ? ਹੁਣ ਹੋਰ ਅਰਜ਼ੀ ਲਾ ਦਿਆ ਜੇ ਕਿਸੇ ਨਾ ਕਿਸੇ ਪਾਸਿਓਂ। ਕਰ ਲਓ, ਲਾ ਲਓ ਜ਼ੋਰ, ਬੜਾ ਤੁਸੀਂ ਜ਼ੋਰ ਲਾਇਆ ਉਦੋਂ ਦਾ, ਕੁਛ ਨਹੀਂ ਕਰ ਸਕੇ ਜੇ ਤੁਸੀਂ, ਕੁਛ ਨਹੀਂ ਕਰ ਸਕੇ ਜੇ। ਜਿੰਨਾ ਲਾਉਣਾ ਜ਼ੋਰ ਲਾਓ, ਮੈਂ ਨਾ ਜਿੱਥੋਂ ਮਰਜ਼ੀ ਲਾ ਲਓ ਜ਼ੋਰ, ਜਿਹੜਾ ਮਰਜ਼ੀ ਲਾ ਲਓ ਜ਼ੋਰ, ਕੁਛ ਨਹੀਂ ਬਣਨਾ ਤੁਹਾਡੇ ਤੋਂ, ਠੀਕ ਹੈ ਕਿ ਨਹੀਂ? ਪਰਵਾਹ ਨਹੀਂ ਕਿਸੇ ਦੀ, ਠੀਕ ਹੈ ਨਾ? ਤੁਸੀਂ ਤਾਂ ਹੁੱਬ ਹੁੱਬ ਕੇ ਆਂਹਦੇ ਸੀ, ਉਹਦਾ ਐਮਪੀ ਨਹੀਂ ਬਣਨਾ, ਉਹਨੇ ਐਮਪੀ ਬਣਨਾ ਹੀ ਨਹੀਂ। ਆ ਮੇਰੇ ਤੋਂ ਅੱਜ ਲਿਖਾ ਲਓ, ਉਹ ਐਮਪੀ ਨਹੀਂ ਬਣਦਾ, ਨਹੀਂ ਬਣਦਾ। ਦੱਸੋ ਬਾਬਿਓ, ਕੌਣ ਆਂਹਦਾ ਸੀ ਉਹ ਤਾਂ ਐਮਪੀ ਨਹੀਂ ਬਣਦਾ, ਹੈਂ? ਚਲੋ ਕੋਈ ਨਹੀਂ, ਉਹ ਬਣ ਗਿਆ ਐਮਪੀ ਵੀ। ਸੋ ਮੈਂ ਜ਼ਰੂਰੀ ਗੱਲ ਕਰਨੀ ਸੀ, ਚਲੋ ਭਰਾਵਾਂ ਨਾਲ, ਤੇ ਵਧੀਆ ਹੋ ਗਿਆ। ਮੈਂ ਕਿਹਾ ਬਾਬਿਆਂ ਨਾਲ ਗੱਲ ਕਰ ਲਈਏ ਥੋੜ੍ਹੀ ਜਿਹੀ ਭਰਾਵਾਂ ਨਾਲ, ਭਰਾ ਨਾ ਗੁੱਸੇ ਹੋ ਜਾਣ ਅੱਜ। ਕਹਿੰਦੇ ਖੁਸ਼ੀ ਖੁਸ਼ੀ ਹੈਗੀ ਆ ਸਾਨੂੰ ਯਾਰ, ਹੈਂ? ਇਹ ਕਿਹੜੀ ਗੱਲ ਹੈ ਵੀ ਸਾਨੂੰ ਖੁਸ਼ੀ ਨਹੀਂ ਹੈ? ਖੁਸ਼ੀ ਹੈਗੀ ਬਾਬੇ ਸਾਨੂੰ, ਕੋਈ ਚੱਕਰ ਨਹੀਂ। ਓ ਜਿੰਦ ਕੱਢ ਮਿਸਤਰੀ, ਆ ਪਤਾ ਨਹੀਂ ਕੀ ਆਂਹਦਾ ਪਿਆ, ਕਹਿੰਦਾ ਐਕਸੈਪਟ ਕਰ, ਪਤਾ ਨਹੀਂ ਕਿਹਨੂੰ ਆਖਣ ਡਿਆ ਜਿੰਦ ਕੱਢ ਮਿਸਤਰੀ, ਪਤਾ ਨਹੀਂ ਮੈਨੂੰ ਆਖਣ ਡਿਆ ਕਿ ਕਿਹਨੂੰ ਆਖਣ ਡਿਆ, ਹੈਂ? ਭਰਾਵਾ ਤੂੰ ਰਹਿਣ ਦੇ, ਤੂੰ ਤਾਂ ਜਿੰਦ ਕੱਢ ਲੈਣਾ ਬੰਦੇ ਦੀ। ਅੱਛਾ, ਅੰਮ੍ਰਿਤ ਕਟਾਰੀਆ, ਕਟਾਰੀਆ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਨੇ ਕਟਾਰੀਆ, ਠੀਕ ਹੈ? ਠੀਕ ਆ, ਠੀਕ ਆ ਭਾਊ, ਠੀਕ ਆ, ਚੜ੍ਹਦੀਆਂ ਕਲਾ। ਠੀਕ ਹੈ ਨਾ, ਬੇਫਿਕਰ ਹੁਣ ਫੇਸਬੁੱਕ ਤੇ ਆਪਾਂ ਰੌਣਕਾਂ ਲਾਈ ਰੱਖਣੀਆਂ ਕਰਨੀਆਂ, ਬੇਫਿਕਰ ਰਹੋ ਤੁਸੀਂ, ਠੀਕ ਹੈ ਨਾ? ਹੁਣ ਦੱਸੋ ਮੈਂ ਹੁਣ ਕੀ ਕਰਾਂ, ਕਿੱਧਰ ਜਾਈਏ ਹੁਣ? ਧੀਰਾ ਲੈ, ਧੀਰਾ ਵੀ ਆ ਗਿਆ, ਰਣਧੀਰ ਸਿੰਘ ਧੀਰਾ, ਕੀ ਹਾਲ ਈ ਧੀਰਿਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ, ਜੱਗਾ ਚੌਧਰੀ ਆਂਹਦਾ ਮੈਂ ਵੀ ਕਟਾਰੀਆ ਵੀਰ ਜੀ। ਠੀਕ ਆ, ਠੀਕ ਆ ਜੱਗਿਆ। ਹੈਂ, ਅੰਮ੍ਰਿਤ ਨੂੰ ਲਿਖਣ ਡਿਆ ਕਿ ਮੈਂ ਵੀ ਕਟਾਰੀਆ। ਬਸ ਤੁਹਾਡੇ ਨਾਲ ਹੀ ਬਾਬਿਓ ਗੱਲ ਕਰਨੀ ਸੀ। ਹੈਂ, ਮੈਂ ਕਿਹਾ ਭਰਾਵਾਂ ਨਾਲ ਗੱਲ ਕਰ ਲਈਏ ਯਾਰ। ਤੇ ਠੀਕ ਆ ਬਾਬਿਓ, ਠੀਕ ਆ, ਚੜ੍ਹਦੀਆਂ ਕਲਾ। ਅੱਜ ਤਾਂ ਐਂ ਵਧੀਆ ਸੌਵਾਂਗੇ ਰਾਤ ਨੂੰ, ਹੈਂ। ਐਂ ਮੈਂ ਨਾ ਆਪਦੀ ਨੀਂਦ ਸੌਵਾਂਗੇ ਵਧੀਆ ਅੱਜ, ਹੈਂ। ਨੀਂਦ ਕਿਹਨੂੰ ਨਹੀਂ ਆਉਣੀ ਰਾਤ ਨੂੰ ਅੱਜ ਭਲਾ, ਪਤਾ ਤੁਹਾਨੂੰ? ਅੱਜ ਨੀਂਦ ਕਿਹਨੂੰ ਨਹੀਂ ਆਉਣੀ ਰਾਤ ਨੂੰ? ਚਲੋ ਕੋਈ ਗੱਲ ਨਹੀਂ ਹੈ, ਏਦਾਂ ਹੀ ਚੀਕਾਂ ਪਵਾ ਕੇ ਰੱਖਾਂਗੇ ਆਪਾਂ ਨੂੰ, ਐਡੀ ਵੀ ਕੋਈ ਗੱਲ ਨਹੀਂ।
ਅਮਤ ਕਟਾਰੀਆਂ ਦਾ ਵੀਰ ਜੀ ਕਿੱਥੇ ਹੋਣਾ, ਕਿੱਥੇ ਆ? ਖੇਤ ਬੈਠੇ ਆ ਮੋਟਰ ਤੇ, ਮੋਟਰ ਤੋਂ ਸਿੱਧਾ ਲਾਈਵ ਕਰਤਾ ਆਪਾਂ। ਹੋਣਾ ਕਿੱਥੇ ਆ, ਬਸ ਹੁਣ ਜਾਂਦੇ ਆ ਘਰ, ਕਿਉਂਕਿ ਮੈਂ ਟਾਈਮ ਚੋਂ ਟਾਈਮ ਕੱਢਿਆ, ਮੇਰੇ ਕੋਲ ਟਾਈਮ ਨਹੀਂ ਭੋਰਾ ਵੀ ਹੈਗਾ ਸੀ ਵੀ ਕੰਮ ਬਹੁਤ ਜ਼ਿਆਦਾ ਸੀ, ਪਰ ਮੈਂ ਕਿਹਾ ਨਹੀਂ, ਮੈਂ ਭਾਵੇਂ 5, 7, 10 ਮਿੰਟ ਮੈਂ ਲਾਈਵ ਹੋ ਕੇ ਆਉਣਾ, ਫਿਰ ਜੋ ਮਰਜ਼ੀ ਹੋ ਜੇ। ਤੇ ਸੋ ਕੋਈ ਨਹੀਂ ਬਾਬਿਓ, ਕੱਲ੍ਹ ਨੂੰ ਲਾਉਣੇ ਆਪਾਂ ਫੇਸਬੁੱਕ ਦੇ ਉੱਤੇ ਰੌਣਕਾਂ, ਠੀਕ ਹੈ ਕਿ ਨਹੀਂ? ਕੱਲ੍ਹ ਨੂੰ ਆਪਾਂ ਆਵਾਂਗੇ ਤੇ ਤੁਹਾਨੂੰ ਮੈਂ ਪਹਿਲੇ ਫੇਸਬੁੱਕ ਤੇ ਦੱਸ ਦੂੰਗਾ ਕਿੰਨੇ ਵਜੇ ਲਾਈਵ ਹੋਣਾ। ਤੇ ਹੁਣ ਸੋ ਸਮਾਂ ਇਜਾਜ਼ਤ ਨਹੀਂ ਦਿੰਦਾ, ਤੇ ਹੁਣ ਆਪਦੇ ਭਰਾ ਨੂੰ ਦੇ ਦਿਓ ਇਜਾਜ਼ਤ, ਠੀਕ ਹੈ ਕਿ ਨਹੀਂ? ਹੁਣ ਫਿਰ ਗੱਲਬਾਤ ਕਰਦੇ ਆਂ।